ਮਸ਼ਹੂਰ Punjabi ਗਾਇਕ ਖ਼ਾਨ ਸਾਹਿਬ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ। ਕੁਝ ਦਿਨ ਪਹਿਲਾਂ ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ ਸੀ ਤੇ ਅੱਜ ਉਹਨਾਂ ਦੇ ਪਿਤਾ ਜੀ ਦਾ ਵੀ ਦੇਹਾਂਤ ਹੋ ਗਿਆ। ਤੁਹਾਨੂੰ ਦਿਖਾ ਰਹੇ ਹਾਂ ਉਹਨਾਂ ਦੇ ਕਪੂਰਥਲਾ ਜੱਦੀ ਪਿੰਡ ਹੈ, ਉੱਥੋਂ ਦੀਆਂ ਤਸਵੀਰਾਂ, ਜਿੱਥੇ ਉਹਨਾਂ ਦੇ ਪਿਤਾ ਜੀ ਇਕਬਾਲ ਮੁਹੰਮਦ ਜੀ ਨੂੰ ਅੱਜ ਸ਼ਰਧਾਂਜਲੀ ਦੇਣ ਉਹਨਾਂ ਦੇ ਰਿਸ਼ਤੇਦਾਰ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਛੱਬੀ ਸਤੰਬਰ ਨੂੰ ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ ਤੇ ਉਸ ਤੋਂ ਲਗਭਗ ਸੋਲਾਂ ਦਿਨਾਂ ਬਾਅਦ ਅੱਜ ਉਹਨਾਂ ਦੇ ਪਿਤਾ ਜੀ ਦਾ ਵੀ ਦੇਹਾਂਤ ਹੋ ਗਿਆ। ਤੇ ਇੱਕਦਮ ਮਾਤਾ ਪਿਤਾ ਦਾ ਜਦੋਂ ਜਾਣਾ ਹੁੰਦਾ, ਬਹੁਤ ਮੁਸ਼ਕਿਲ ਹੁੰਦਾ ਹੈ। ਕਹਿੰਦੇ ਨੇ ਕਿ ਬਜ਼ੁਰਗ ਜਿਹੜੇ ਹੁੰਦੇ ਨੇ, ਹਮੇਸ਼ਾ ਹੀ ਸਾਇਆ ਰਹਿੰਦੇ ਨੇ, ਘਰ ਦਾ ਸਾਇਆ ਹੁੰਦੇ, ਬੱਚਿਆਂ ਦਾ ਸਾਇਆ ਹੁੰਦੇ, ਪਰ ਜਦੋਂ ਸਾਇਆ ਹੀ ਉੱਤੋਂ ਉੱਠ ਜਾਵੇ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੁੰਦੇ ਆ। ਸੋ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, Punjabi ਫਿਲਮ ਇੰਡਸਟਰੀ ਦੇ ਕਾਫੀ ਵੱਡੇ ਕਲਾਕਾਰ ਵੀ ਇੱਥੇ ਆਏ ਨੇ। ਕੱਲ੍ਹ ਬੀਤੀ ਰਾਤ ਵੀ ਆਏ ਸੀ ਤੇ ਅੱਜ ਵੀ ਸ਼- ਆਏ ਨੇ ਇੱਥੇ, ਤੇ ਅਸੀਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਜੀਜਾ ਜੀ ਨਾਲ, ਖ਼ਾਨ ਸਾਹਿਬ ਦੇ ਮਾਮਾ ਜੀ ਨਾਲ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਵੇਜ਼ ਹੈ ਜੀ।
ਪ੍ਰਵੇਸ਼ ਜੀ, ਅ, ਕੀ ਹੋਇਆ ਸੀ? ਕਿਉਂਕਿ ਕੁਝ ਦਿਨ ਪਹਿਲਾਂ ਹੀ ਹਾਲੇ ਤੁਸੀਂ ਆਪਣੀ ਭੈਣ ਨੂੰ ਵਿਦਾ ਕੀਤਾ ਸੀ, ਹੁਣ ਜੀਜਾ ਜੀ ਨੂੰ ਹੋ ਗਿਆ, ਕੀ ਹੋਇਆ?
ਚਲੋ ਇਹ ਤਾਂ ਸਾਡੇ ਨਾਲ ਆ ਜਿਹੜਾ ਭਾਜੀ ਦਾ ਤਾਂ ਸਾਡਾ ਅਚੰਭਾ ਹੀ ਹੋ ਗਿਆ ਜੀ। ਤੇ ਉਹ ਭੈਣ ਸਾਡੇ ਬਿਮਾਰ ਰਹਿੰਦੇ ਸੀਗੇ, ਦੋ ਤਿੰਨ ਮਹੀਨੇ ਤੋਂ ਹਸਪੀਟਲ 'ਚ ਦਾਖਲ ਸੀਗੇ, ਕਦੀ jalandhar ਸ਼੍ਰੀਮਨ 'ਚ, ਫਿਰ ਡੀਐਮਸੀ ਲੁਧਿਆਣੇ ਰਹੇ ਦੋ ਤਿੰਨ ਮਹੀਨੇ, ਇੱਦਾਂ ਹੀ ਰਹੇ ਜੀ। ਠੀਕ ਆ ਜੀ, ਦਿਨ ਰਾਤ ਇੱਕ ਕਰਤੀ ਸਾਰੇ ਰਿਸ਼ਤੇਦਾਰਾਂ ਨੇ, ਸਾਡੇ ਭਾਣਜਿਆਂ ਨੇ। ਖਾਨ ਫਿਰ ਬਾਹਰ ਚਲੇ ਗਿਆ, ਉਹ ਉੱਧਰ ਪ੍ਰੋਗਰਾਮ ਸੀ। ਫਿਰ ਵੱਡੇ ਨੇ ਬਹੁਤ ਸੇਵਾ ਸੁਵਾ ਕੀਤੀ ਜੀ, ਬਹੁਤ ਵੱਡੇ ਨੇ ਸੇਵਾ ਕੀਤੀ। ਤੇ ਬਸ ਖਾਨ ਦੇ ਆਉਣ 'ਚ ਥੋੜ੍ਹੇ ਦਿਨ ਹੀ ਰਹਿੰਦੇ ਸੀ ਜਾਨੂ, ਉਹਨਾਂ ਦੀ ਭੈਣ ਸਾਡੀ ਦੀ ਡੈਥ ਹੋ ਗਈ। ਬਸ ਖਾਨ ਨੂੰ ਇਹ ਕਹਿਣਾ ਤੂੰ ਆ ਜਾ, ਆ ਜਾ, ਮੈਨੂੰ ਉਹਨੇ ਕੋਠੀ ਲਈ ਸੀ ਉਹਨੇ ਵੱਡੀ, ਕਿ ਮੈਂ ਉੱਥੇ ਮੈਨੂੰ ਲੈ ਚੱਲ। ਤੇ ਖਾਨ ਦੇ ਰੀਝ ਦਿਲ 'ਚ ਇਹ ਕਹਿਣਾ ਮਾਮਾ ਜੀ ਮੈਂ ਹੁਣ ਆਣ ਕੇ ਨਾ ਪਹਿਲਾਂ ਮੰਮਾ ਨੂੰ ਉੱਥੇ ਲੈ ਕੇ ਜਾਣਾ ਕੋਠੀ। ਤੇ ਆਹ ਸਾਡੇ ਦਿਮਾਗ 'ਚ ਹੀ ਨਹੀਂ ਸੀ ਇਹ ਕੋਈ ਗੱਲਬਾਤ।
ਪ੍ਰਵੇਸ਼ ਜੀ, ਜਿਸ ਤਰ੍ਹਾਂ ਕਿ ਤੁਸੀਂ ਦੱਸ ਰਹੇ ਹੋ ਕਿ ਬਿਲਕੁਲ ਠੀਕ ਸੀ, ਅਸੀਂ ਵੀ ਪੰਦਰਾਂ ਸੋਲਾਂ ਦਿਨ ਪਹਿਲਾਂ ਇੱਥੇ ਆਏ ਸੀਗੇ, ਦੇਖ ਰਹੇ ਸੀ ਬਿਲਕੁਲ ਠੀਕ ਸੀ, ਕੀ ਹੋਇਆ ਕੀ ਅਚਾਨਕ?
ਅਚਾਨਕ ਅਹ, ਦੋ ਤਿੰਨ ਦਿਨ ਪਹਿਲਾਂ ਨਾ ਮੇਰੇ ਕੋਲ ਸ਼ਾਮ ਨੂੰ ਮੇਰਾ ਸਿੱਧਵਾਂ ਦੋਨਾ ਪਿੰਡ ਆ ਨਾਲ ਨਜ਼ਦੀਕ, ਅਸੀਂ ਆਪਣੀ ਸ਼ੌਪ 'ਤੇ ਸੀਗੇ ਤੇ ਮੈਨੂੰ ਕਿਸੇ ਨੇ ਕਿਹਾ ਵੀ ਤੁਹਾਡਾ ਭਾਈ ਆਇਆ ਬਾਹਰ, ਨਾਲ ਡਾਕਟਰੀ ਦੀ ਦੁਕਾਨ ਹੈ ਸਾਡੀ ਸ਼ੌਪ ਦੇ ਨਾਲ, ਉੱਥੇ ਆਏ ਤੇ ਮੈਂ ਮੈਂ ਕਿਹਾ ਚੱਲ ਕੋਈ ਨਹੀਂ ਭਾਈ ਦਾ ਪਤਾ ਲੈ ਲੈਂਦੇ। ਮੈਂ ਗਿਆ ਤੇ ਡਾਕਟਰ ਸਾਹਿਬ ਨੇ ਗਲੂਕੋਜ਼ ਲਾ ਦਿੱਤਾ ਉਹਨਾਂ ਦੇ। ਮੈਂ ਪੁੱਛਿਆ ਜਾ ਕੇ, ਮੈਂ ਡਾਕਟਰ ਸਾਹਿਬ ਗਲੂਕੋਜ਼ ਲਾ ਦਿੱਤਾ, ਕਹਿੰਦੇ ਬਲੱਡ ਬਹੁਤ ਵਧਿਆ ਆ। ਮੈਂ ਕਿਹਾ ਜੀ ਬਲੱਡ ਤੇ ਵਾਧਾ ਸਾਨੂੰ ਪਤਾ ਆ, ਪਰ ਗਲੂਕੋਜ਼ ਦਾ ਮਤਲਬ ਨਹੀਂ ਬਣਦਾ ਸੀ। ਤੇ ਉਹ ਕਹਿੰਦੇ ਨਹੀਂ ਇਨਫੈਕਸ਼ਨ ਬਹੁਤ ਸੀਗੀ ਮੈਨੂੰ। ਮੈਂ ਕਿਹਾ ਵੀ ਇਹਨਾਂ ਜਿਹੜਾ ਕਵਰਿੰਗ ਛੇਤੀ ਹੋ ਜੂਗੀ। ਤੇ ਬਸ ਅਸੀਂ ਬਾਹਰ ਨਿਕਲ ਆਏ ਆ, ਉਹ ਵੀ ਪੈਸੇ ਦਿੱਤੇ ਡਾਕਟਰ ਨੂੰ, ਅਸੀਂ ਦੁਕਾਨ ਤੋਂ ਬਾਹਰ ਆ ਗਿਆ। ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਕਿਹਾ, ਭਾਜੀ ਸਾਨੂੰ ਤੁਹਾਡੀ ਲੋੜ ਬਹੁਤ ਹੈ। ਮੈਂ ਕਿਹਾ ਧਿਆਨ ਨਾਲ ਦਵਾਈ ਤੁਸੀਂ ਖਾਓ। ਮੈਂ ਕਿਹਾ ਸ- ਬਹੁਤ ਲੋੜ ਆ। ਮੈਂ ਕਿਹਾ ਤੁਸੀਂ ਸਾਡੇ ਹੁਣ ਮੇਰੇ ਤੁਸੀਂ ਮਾਂ ਵੀ ਤੁਸੀਂ ਆ, ਮੇਰੇ ਪੇ ਵੀ ਤੁਸੀਂ ਆ, ਮੇਰੇ ਤੋਂ ਵੱਡੇ। ਉਹਨਾਂ ਨੇ ਵੀ ਅੱਖਾਂ ਭਰ ਕੇ ਗੱਡੀ 'ਚ ਬਹਿ ਗਏ ਤੇ ਮੈਂ ਆਪਣੀ ਸ਼ੌਪ ਦੇ ਅੰਦਰ ਵੜ ਗਿਆ। ਆਹ ਮੇਰੇ ਨਾਲ ਵਾਕਿਆ ਹੋਇਆ। ਫਿਰ ਜਿੱਦਾਂ ਕੱਲ ਸੋਮਵਾਰ ਸਵਾ ਇੱਕ ਡੇਢ ਵਜੇ ਮੈਨੂੰ ਫੋਨ ਆਇਆ, ਕਹਿੰਦੇ ਇੱਦਾਂ ਹੋਏ ਤਾਂ ਮੈਨੂੰ ਯਕੀਨ ਨਾ ਆਈ ਜਾਵੇ। ਮੈਂ ਕਿਹਾ ਯਾਰ ਇਹ ਗੱਲ ਨਹੀਂ ਹੋ ਸਕਦੀ। ਮੈਂ ਕਿਹਾ ਗੱਲ ਝੂਠੀ ਹੋ ਗਈ ਇਹ। ਪਰ ਇਹ ਗੱਲਾਂ ਝੂਠੀਆਂ ਨਹੀਂ ਨਿਕਲਦੀਆਂ, ਇਹ ਗੱਲਾਂ ਝੂਠੀਆਂ ਨਹੀਂ ਹੁੰਦੀਆਂ ਜੀ, ਮੌਤ ਕਦੀ ਝੂਠੀ ਨਹੀਂ ਹੁੰਦੀ। ਬਸ।
ਤੁਸੀਂ ਮਨ ਨਾ ਭਰੋ, ਕਿਉਂਕਿ ਕੁਝ ਕਹਿੰਦੇ ਚੀਜ਼ਾਂ ਜਿਹੜੀਆਂ ਨੇ ਕੁਦਰਤ ਜਿਹੜਾ ਅੱਲਾ ਦੇ ਅੱਗੇ ਕੁਝ ਫੈਸਲੇ ਜਿਹੜੇ ਉਹਨਾਂ ਦੇ ਮਨਜ਼ੂਰ ਹੁੰਦੇ ਨੇ, ਅਸੀਂ ਸਮਝ ਸਕਦੇ ਹਾਂ, ਕਿਉਂਕਿ ਕੁਝ ਦਿਨ ਪਹਿਲਾਂ ਤੁਸੀਂ ਭੈਣ ਨੂੰ ਵਿਦਾ ਕੀਤਾ, ਅੱਜ ਭਾਈਆ ਜੀ ਨੂੰ, ਜੀਜਾ ਜੀ ਨੂੰ ਵਿਦਾ ਕੀਤਾ। ਬਹੁਤ ਮੁਸ਼ਕਿਲ ਹੈ, ਖਾਸ ਕਰਕੇ ਪਰਿਵਾਰ ਲਈ ਬਹੁਤ ਮੁਸ਼ਕਿਲ ਹੈ, ਕਿਉਂਕਿ ਬੱਚਿਆਂ ਦੇ ਉੱਤੇ ਮਾਤਾ ਪਿਤਾ ਦਾ ਸਾਇਆ ਹੋਣਾ ਬਹੁਤ ਵੱਡੀ ਗੱਲ ਹੈ। ਸੋ ਅਸੀਂ ਤੁਹਾਨੂੰ ਦੱਸ ਰਹੇ ਹਾਂ, ਦਿਖਾ ਵੀ ਰਹੇ ਹਾਂ ਤੇ ਖਾਨ ਸਾਹਿਬ ਦੇ ਜਿਹੜੇ ਮਾਤਾ ਜੀ ਦਾ ਦੇਹਾਂਤ ਤੋਂ ਬਾਅਦ ਪਿਤਾ ਜੀ ਦਾ ਦੇਹਾਂਤ ਹੋਇਆ ਤੇ ਇੱਥੇ ਅੱਜ ਲੋਕ ਸ਼ੋਕ ਪ੍ਰਗਟ ਕਰਨ ਆਏ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, VoiceofPunjab, jalandhar.